ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਤੇ ਜਿਹੜੀ ਅੱਜ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਆ, ਇਹ ਹੈਗੀ ਆ ਛੋਟੇ ਸਾਹਿਬਜ਼ਾਦਿਆਂ ਨਾਲ ਤੇ ਮਾਤਾ ਗੁਜ਼ਰੀ ਜੀ ਦੇ ਨਾਲ ਰਿਲੇਟਡ। ਸੋ ਕਿਉਂਕਿ ਇਹ ਸ਼ਹੀਦੀ ਹਫਤਾ ਚੱਲ ਰਿਹਾ, ਸੋ ਮਾਤਾ ਗੁਜ਼ਰੀ ਤੇ ਸਾਹਿਬਜ਼ਾਦਿਆਂ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਸਰਸਾ ਨਦੀ ਪਾਰ ਕੀਤੀ ਸੀ ਜਾਂ ਨਹੀਂ ਕੀਤੀ ਸੀ। ਅਗਰ ਸਰਸਾ ਨਦੀ ਪਾਰ ਕੀਤੀ ਸੀ ਤਾਂ ਕਿੱਥੋਂ ਜਾ ਕੇ ਕੀਤੀ ਸੀ। ਪਰਿਵਾਰ ਵਿਛੋੜੇ ਤੋਂ ਲੈ ਕੇ ਤੇ ਜਿਹੜਾ ਉਹਨਾਂ ਨੇ ਰਾਤਾਂ ਕਿੱਥੇ-ਕਿੱਥੇ ਗੁਜ਼ਾਰੀਆਂ ਤੇ ਗੰਗੂ ਦੇ ਘਰ ਉਹ ਕਿਵੇਂ ਪਹੁੰਚੇ, ਇਹ ਸਾਰੀਆਂ ਗੱਲਾਂ ਜੇ ਆਪਾਂ ਇਸੇ ਵੀਡੀਓ 'ਚ ਕਰਾਂਗੇ। ਇਸ ਲਈ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਵੀਡੀਓ ਚੰਗੀ ਲੱਗੇ ਤੇ ਇਹਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ। ਜਦੋਂ ਪਰਿਵਾਰ ਵਿਛੋੜੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਹੁੰਚਦੇ ਆ ਸਰਸਾ ਨਦੀ ਦੇ ਕਿਨਾਰੇ ਤੇ, ਜਿੱਥੇ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਹੈਗਾ, ਉੱਥੋਂ ਪਰਿਵਾਰ ਵਿਛੜ ਜਾਂਦਾ ਹੈ। ਜਦੋਂ ਪਰਿਵਾਰ ਵਿਛੜਦਾ ਹੈ ਤੇ ਮਾਤਾ ਗੁਜ਼ਰੀ ਜੀ ਤੇ ਛੋਟੇ ਸਾਹਿਬਜ਼ਾਦੇ ਉੱਥੋਂ ਸਰਸਾ ਨਦੀ ਪਾਰ ਨਹੀਂ ਕਰ ਪਾਉਂਦੇ, ਕਿਉਂਕਿ ਸਵੇਰ ਦਾ ਵਕਤ ਸੀਗਾ ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ, ਮੀਂਹ ਬਹੁਤ ਪੈ ਰਿਹਾ ਸੀਗਾ ਤੇ ਸਰਸਾ ਨਦੀ 'ਚ ਹੜ੍ਹ ਆਇਆ ਹੋਇਆ ਸੀ, ਬਹੁਤ ਚੜ੍ਹੀ ਹੋਈ ਸੀ ਸਰਸਾ ਨਦੀ। ਤੇ ਉਹ ਕੀ ਕਰਦੇ ਆ, ਸਰਸਾ ਨਦੀ ਤੋਂ ਦੱਖਣ ਵੱਲ ਨੂੰ ਸਰਸਾ ਨਦੀ ਦੇ ਨਾਲ ਨਾਲ ਤੁਰ ਪੈਂਦੇ ਆ, ਯਾਨੀ ਕਿ ਸਰਸਾ ਨਦੀ ਉਹਨਾਂ ਦੇ ਖੱਬੇ ਪਾਸੇ ਹੁੰਦੀ ਆ। ਤੇ ਉੱਥੋਂ ਜੇ ਤੁਸੀਂ ਦੇਖੋਗੇ ਨਕਸ਼ੇ ਦੇ ਉੱਪਰ ਮੈਂ ਦਿਖਾ ਦਿੰਦਾ ਤੁਹਾਨੂੰ, ਉੱਥੋਂ 8 ਕਿਲੋਮੀਟਰ ਜਦੋਂ ਤੁਸੀਂ ਜਾਓਗੇ ਤੇ ਸਰਸਾ ਉਹ ਜਾ ਕੇ ਨਾ ਸਤਲੁਜ ਦਰਿਆ ਦੇ ਵਿੱਚ ਰਲ ਜਾਂਦੀ ਆ। ਉੱਥੇ ਜਾ ਕੇ ਇੱਕ ਤਰ੍ਹਾਂ ਦਾ ਟੀ ਪੁਆਇੰਟ ਕਹਿ ਲਓ ਤੁਸੀਂ ਬਣ ਜਾਂਦਾ ਹੈ। ਨੁੱਕਰ ਦੇ ਉੱਤੇ ਜਾ ਕੇ ਹੁਣ ਉਹਨਾਂ ਦੇ ਖੱਬੇ ਪਾਸੇ ਸਰਸਾ ਨਦੀ ਸੀ, ਸਾਹਮਣੇ ਸਤਲੁਜ ਦਰਿਆ ਸੀ ਤੇ ਰਸਤਾ ਕੋਈ ਨਹੀਂ ਸੀਗਾ ਕਿਸੇ ਪਾਸੇ ਜਾਣ ਲਈ। ਤੇ ਜੇ ਸਤਲੁਜ ਦਰਿਆ ਦੇ ਨਾਲ ਉਹ ਸੱਜੇ ਪਾਸੇ ਨੂੰ ਤੁਰਦੇ ਸੀ ਤੇ ਉਹ ਪਹੁੰਚ ਜਾਂਦੇ ਸੀ ਕੀਰਤਪੁਰ ਸਾਹਿਬ ਵਾਪਸ। ਤੇ ਕੀਰਤਪੁਰ ਸਾਹਿਬ ਉਹ ਸੀ ਜਿੱਥੇ ਆਲਰੇਡੀ ਉਹ ਜਗ੍ਹਾ ਛੱਡ ਕੇ ਗਏ ਸੀ ਤੇ ਉੱਥੇ ਮੁਗਲਾਂ ਦਾ ਜਿਹੜਾ ਘੇਰਾ ਪਿਆ ਹੋਇਆ ਸੀ, ਯਾਨੀ ਕਿ ਇੱਕ ਜਿਹੜੀ ਫੌਜ ਆ ਜਾਂ ਦੁਸ਼ਮਣ ਦੇ ਸਿਪਾਹੀ ਉਸ ਜਗ੍ਹਾ ਤੇ ਬੈਠੇ ਸੀਗੇ, ਜਿਹੜਾ ਕਿ ਖਤਰਾ ਸੀ ਬਹੁਤ ਜ਼ਿਆਦਾ। ਸੋ ਕੀ ਕਰਦੇ ਆ, ਉਹਨਾਂ ਨੂੰ ਇੱਕ ਝੁੱਗੀ, ਇੱਕ ਛੰਨ ਕਹਿ ਲਓ, ਉਹ ਇੱਕ ਦਿਖਾਈ ਦਿੰਦੀ ਆ ਤੇ ਉਹ ਛੰਨ ਦੇ ਅੰਦਰ ਚਲੇ ਜਾਂਦੇ ਆ। ਤੇ ਉਹ ਜਿਹੜੀ ਝੁੱਗੀ, ਉਹ ਛੰਨ ਸੀਗੀ, ਉਹ ਸੀ ਕੁੰਮੇ ਮਾਸ਼ਕੀ ਦੀ। ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਜਦੋਂ ਉਹ ਜਾਂਦੇ ਆ ਤੇ ਕੁੰਮਾ ਮਾਸ਼ਕੀ ਉੱਥੋਂ ਉਹਨਾਂ ਦੇ ਆਂਢ ਗੁਆਂਢ ਦੇ ਵਿੱਚੋਂ ਕਿਹਾ ਜਾਂਦਾ ਇੱਕ ਔਰਤ ਨੂੰ ਸੱਦ ਕੇ ਲਿਆਉਂਦਾ, ਜਿਹਦਾ ਨਾਂ ਇਤਿਹਾਸ 'ਚ ਲక్ష్ਮੀ ਦੇਵੀ ਆਉਂਦਾ। ਲక్ష్ਮੀ ਦੇਵੀ ਰੋਟੀ ਪਕਾ ਕੇ ਉਹਨਾਂ ਨੂੰ ਪ੍ਰਸ਼ਾਦਾ ਜਿਹੜਾ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਛਕਾਉਂਦੀ ਆ। ਤੇ ਉਹ ਪਹਿਲੀ ਰਾਤ ਆ ਜਿਹੜੀ ਸੱਤ ਪੋਹ ਦੀ ਰਾਤ, ਉਹ ਗੁਜ਼ਾਰਦੇ ਆ ਕੁੰਮੇ ਮਾਸ਼ਕੀ ਦੀ ਉਸ ਛੰਨ ਦੇ ਵਿੱਚ। ਤੇ ਉੱਥੋਂ ਪਰ ਮੈਂ ਮੈਪ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦਿਖਾ ਦਿਆਂ, ਪਰ ਜਦੋਂ ਉਦੋਂ ਸਰਸਾ ਨਦੀ ਸੀ ਨਾ, ਉਹ ਜਿਹੜੀ ਕੁੰਮੇ ਮਾਸ਼ਕੀ ਦੀ ਛੰਨ ਸੀ ਉਹਦੇ ਸੱਜੇ ਹੱਥ ਸੀਗੀ, ਹੁਣ ਬੇਸ਼ੱਕ ਉਹ ਖੱਬੇ ਪਾਸੇ ਵਗ ਰਹੀ ਆ।
ਹੁਣ ਉਹ ਪਰਲੇ ਪਾਸੇ ਵਗ ਰਹੀ ਆ, ਉਦੋਂ ਇੱਧਰਲੇ ਪਾਸੇ ਸੀ, ਕਿਉਂਕਿ ਜਿਹੜੀਆਂ ਨਦੀਆਂ ਤੇ ਦਰਿਆ ਹੁੰਦੇ ਆ, ਇਹ ਆਪਦੀ ਜਗ੍ਹਾ ਬਦਲਦੇ ਰਹਿੰਦੇ ਆ। ਸੋ ਇਸ ਕਰਕੇ ਸਰਸਾ ਵੀ ਹੁਣ ਪਰਿਵਾਰ ਵਿਛੋੜੇ ਵਾਲੀ ਜਗ੍ਹਾ ਤੇ ਸੀ ਉਸ ਟਾਈਮ। ਬਟ ਜੇ ਅੱਜ ਤੁਸੀਂ ਸਰਸਾ ਨਦੀ ਦੇਖੋਗੇ ਨਾ, ਜਦ ਤੁਸੀਂ ਅਨੰਦਪੁਰ ਤੋਂ ਆਉਂਦੇ ਹੋ ਤੇ ਸਰਸਾ ਨਦੀ ਕਾਫੀ ਉਰਾਂ ਪਰਿਵਾਰ ਵਿਛੋੜੇ ਤੋਂ ਤਕਰੀਬਨ 1.5-2 ਕਿਲੋਮੀਟਰ ਉਰਾਂ ਆ ਗਈ ਆ ਉਸ ਜਗ੍ਹਾ ਤੋਂ ਪਹਿਲਾਂ ਨਾਲੋਂ, ਤੇ ਉਸ ਕਰਕੇ ਉਦੋਂ ਇਹ ਇੱਧਰਲੇ ਪਾਸੇ ਸੀ। ਹੁਣ ਉੱਥੋਂ ਉਹ ਸਰਸਾ ਨਦੀ ਪਾਰ ਕਰਦੇ ਆ ਕੁੰਮੇ ਮਾਸ਼ਕੀ ਦੀ ਕਿਸ਼ਤੀ ਦੇ ਵਿੱਚ, ਕਿਉਂਕਿ ਉਹ ਇੱਕ ਮਲਾਹ ਸੀਗਾ ਤੇ ਉਹ ਨਦੀ ਪਾਰ ਕਰਵਾਉਂਦਾ ਸੀ। ਤੇ ਹੁਣ ਤੁਸੀਂ ਦੇਖੋ, ਇੱਕ ਉਸ ਤੋਂ ਅੱਗੇ ਗੁਰਦੁਆਰਾ ਸਾਹਿਬ ਆ ਪਿਲਕਣ ਸਾਹਿਬ, ਉੱਥੇ ਇੱਕ ਦਰਖਤ ਆ ਪਿਲਕਣ ਦਾ ਜਿਹੜਾ ਅੱਜ ਵੀ ਹੈਗਾ। ਤੇ ਉਸ ਪਿਲਕਣ ਦੇ ਦਰਖਤ ਦੇ ਨਾਲ ਜਿਹੜਾ ਕੁੰਮਾ ਮਾਸ਼ਕੀ ਸੀ, ਇੱਕ ਮੁਸਲਿਮ ਸੀਗਾ, ਉਹਦਾ ਕਰਮੁਦੀਨ ਸੀ ਉਹਦਾ ਪੂਰਾ ਨਾਂ, ਉਹ ਉਹਦੇ ਨਾਲ ਬੇੜੀ ਬੰਨਿਆ ਕਰਦਾ ਸੀ ਆਪਦੀ, ਉਹ ਕਿਸ਼ਤੀ ਬੰਨਿਆ ਕਰਦਾ ਸੀ। ਹੁਣ ਜੇ ਕਿਸ਼ਤੀ ਬੰਨਦਾ ਸੀ, ਇਹਦਾ ਮਤਲਬ ਉਹ ਸਰਸਾ ਦਾ ਕਿਨਾਰਾ ਹੋਊਗਾ, ਕਿਉਂਕਿ ਕਿਸ਼ਤੀ ਤਾਂ ਹੀ ਬੰਨ ਸਕਦਾ ਨਾ ਜੇ ਸਰਸਾ ਦਾ ਕਿਨਾਰਾ। ਤੇ ਦੂਜੇ ਪਾਸੇ ਜਿੱਥੇ ਉਹਦੀ ਛੰਨ ਸੀ, ਉਹ ਵੀ ਸਰਸਾ ਦਾ ਕਿਨਾਰਾ ਸੀ। ਹੁਣ ਜਿਹੜਾ ਇਹਨਾਂ ਦਾ ਆਪਸ ਦੇ ਵਿੱਚ ਦੂਰੀ ਕਹਿ ਲਓ, ਉਹ ਹੈਗੀ 3 ਕਿਲੋਮੀਟਰ। ਇਹਦਾ ਮਤਲਬ ਜਿਹੜੀ ਸਰਸਾ ਨਦੀ ਆ ਨਾ, ਉਹ 3 ਕਿਲੋਮੀਟਰ ਚੌੜੀ ਨਦੀ ਸੀ। ਜੇ ਇੱਧਰਲੇ ਪਾਸੇ ਉਹ ਕਿਸ਼ਤੀ ਆਪਦੀ ਬੰਨਦਾ ਸੀ, 2.5 ਤੋਂ 3 ਕਿਲੋਮੀਟਰ ਚੌੜੀ ਸਰਸਾ ਨਦੀ ਸੀ। ਤੇ ਕਿੱਡੀ ਹੈਰਾਨੀ ਦੀ ਗੱਲ ਹੈ ਕਿ 3 ਕਿਲੋਮੀਟਰ ਚੌੜੀ ਨਦੀ, ਜਦੋਂ ਉਹ 'ਚ ਹੜ੍ਹ ਆਇਆ ਹੋਵੇ, ਮੀਂਹ ਵਰ ਰਿਹਾ ਹੋਵੇ, ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਨਦੀ ਪਾਰ ਕੀਤੀ ਆਪਦੇ ਸਿੰਘਾਂ ਨਾਲ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਉਹ ਨਦੀ ਪਾਰ ਕਰਕੇ ਪਿਲਕਣ ਸਾਹਿਬ ਪਹੁੰਚਦੇ ਆ ਕਿਨਾਰੇ ਤੇ, ਪਿਲਕਣ ਸਾਹਿਬ ਤੋਂ ਉਹ ਗੰਗੂ ਦੇ ਨਾਲ ਉਹ ਤੁਰਦੇ ਆ ਸਹੇੜੀ ਪਿੰਡ ਨੂੰ। ਉਸ ਟਾਈਮ ਇਤਿਹਾਸ 'ਚ ਉਹਦਾ ਨਾਂ ਖੇੜੀ ਸੀਗਾ, ਬਟ ਅੱਜ ਉਹਨੂੰ ਸਹੇੜੀ ਕਹਿੰਦੇ ਆ। ਉੱਥੋਂ ਤੁਸੀਂ ਦੇਖਿਓ, ਕਾਇਨਾਤ ਪਿੰਡ ਤੋਂ ਹੋ ਕੇ ਪਹਿਲਾਂ ਰੋਪੜ ਆਉਂਦਾ, ਰੂਪਨਗਰ ਜਿਹਨੂੰ ਅੱਜ ਕੱਲ੍ਹ ਕਹਿੰਦੇ, ਪਹਿਲਾਂ ਰੋਪੜ ਸੀ ਉਹਦਾ ਨਾਂ। ਰੋਪੜ ਤੇ ਰੋਪੜ ਤੋਂ ਜਿਹੜਾ ਮੋਰਿੰਡਿਆ ਵਾਲਾ ਰੋਡ ਹੈ ਨਾ, ਉਹਦੇ ਤੇ ਬੂਰ ਮਾਜਰਾ, ਤੇ ਬੂਰ ਮਾਜਰੇ ਤੋਂ ਅੱਗੇ ਪਿੰਡ ਆਉਂਦਾ ਕਾਇਨੌਰ। ਕਾਇਨੌਰ ਪਿੰਡ ਪਹੁੰਚਦੇ ਆ। ਕਾਇਨੌਰ ਪਿੰਡ ਸਹੇੜੀ ਪਿੰਡ ਤੋਂ ਸਿਰਫ 3 ਕਿਲੋਮੀਟਰ ਪਿੱਛੇ ਆ। ਤੇ ਗੰਗੂ ਉਸ ਰਾਤ ਉਹਨਾਂ ਨੂੰ ਆਪਦੇ ਘਰੇ ਨਹੀਂ ਲੈ ਕੇ ਜਾਂਦਾ। ਉਹ ਉੱਥੇ ਇੱਕ ਛੱਪੜ ਆ, ਅੱਜ ਵੀ ਛੱਪੜ ਹੈਗਾ, ਮੈਂ ਤਸਵੀਰ 'ਚ ਤੁਸੀਂ ਦੇਖ ਲਓ, ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਉਹ ਛੱਪੜ ਦੇ ਕਿਨਾਰੇ ਮਾਤਾ ਗੁਜ਼ਰੀ ਰਾਤ ਕੱਟਦੇ ਆ, ਛੋਟੇ ਸਾਹਿਬਜ਼ਾਦਿਆਂ ਨੂੰ ਬੁੱਕਲ 'ਚ ਲੈ ਕੇ ਛੱਪੜ ਦੇ ਕਿਨਾਰੇ ਖੁੱਲੇ ਅਸਮਾਨ ਥੱਲੇ 8 ਪੋਹ ਦੀ ਰਾਤ, ਜਦੋਂ ਠੰਡ ਪੂਰੀ ਜ਼ਿਆਦਾ ਜ਼ੋਰਾਂ ਤੇ ਸੀ, ਖੁੱਲੇ ਅਸਮਾਨ ਥੱਲੇ ਰਾਤ ਕੱਟੀ ਜਾਂਦੀ ਹੈ। ਕਾਇਨੌਰ ਤੋਂ 12 ਕਿਲੋਮੀਟਰ ਸਾਈਡ ਤੇ ਪਿੰਡ ਪੈਂਦਾ ਚਮਕੌਰ ਸਾਹਿਬ। ਜਦੋਂ ਮਾਤਾ ਗੁਜ਼ਰੀ ਜੀ ਉਸ ਟਾਈਮ ਛੱਪੜ ਦੇ ਕਿਨਾਰੇ ਕਾਇਨੌਰ ਪਿੰਡ 'ਚ ਬੈਠੇ ਆ, ਤੇ ਉੱਥੋਂ 12 ਕਿਲੋਮੀਟਰ ਸਾਈਡ ਤੇ ਉਹਦੇ ਵੱਡੇ ਪੋਤਰੇ ਜਿਹੜੇ ਸ਼ਹੀਦ ਹੋ ਰਹੇ ਆ, ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ।
12 ਕਿਲੋਮੀਟਰ ਦੀ ਦੂਰੀ ਤੇ ਮਾਤਾ ਗੁਜ਼ਰੀ ਰਾਤ ਕੱਟ ਰਹੇ ਆ ਤੇ ਇੱਧਰ ਚਮਕੌਰ ਦੀ ਗੜ੍ਹੀ 'ਚ ਇੱਕ ਬਹੁਤ ਭਿਆਨਕ ਜੰਗ ਹੋ ਰਹੀ ਆ। ਉਸ ਤੋਂ ਬਾਅਦ 8 ਪੋਹ ਦੀ ਰਾਤ ਮਾਤਾ ਗੁਜ਼ਰੀ ਜੀ ਕਾਇਨੌਰ ਪਿੰਡ ਦੇ ਵਿੱਚ ਗੁਜ਼ਾਰਦੇ ਆ ਤੇ ਅਗਲੇ ਦਿਨ ਦਿਨ ਚੜ੍ਹਦਾ 9 ਪੋਹ। 8 ਪੋਹ ਦੀ ਰਾਤ ਸੀ ਜਿਹੜੀ, ਉਦੋਂ ਗੰਗੂ ਖਾਣਾ ਕਹਿੰਦੇ ਮੰਗ ਕੇ ਲੈ ਕੇ ਆਇਆ ਪਿੰਡ ਚੋਂ, ਬਟ ਉਹ ਜਿਹੜਾ ਖਾਣਾ ਸੀ ਨਾ, ਉਹ ਖਾਣ ਲਾਇਕ ਨਹੀਂ ਸੀਗਾ। ਉਹ ਫਿਰ ਮਾਤਾ ਗੁਜ਼ਰੀ ਜੀ ਉਹਨੂੰ ਇੱਕ ਮੋਹਰ ਦਿੰਦੀ ਆ, ਉਹ ਮੋਹਰ ਦਾ ਕੁਛ ਖਰੀਦ ਕੇ ਲੈ ਕੇ ਆਉਂਦਾ, ਜਿਹੜਾ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਤੇ ਗੰਗੂ ਛਕਦੇ ਆ। ਹਾਂ, ਅਗਲੇ ਦਿਨ ਜਦੋਂ 9 ਪੋਹ ਦਾ ਦਿਨ ਚੜ੍ਹਦਾ ਹੈ ਤੇ ਉਦੋਂ ਗੰਗੂ ਉਹਨਾਂ ਨੂੰ ਲੈ ਕੇ ਆਪਦੇ ਪਿੰਡ ਵੱਲ ਤੁਰ ਪੈਂਦਾ, ਪਰ ਆਪਦੇ ਘਰੇ ਨਹੀਂ ਲੈ ਕੇ ਜਾਂਦਾ। ਤੇ ਸਹੇੜੀ ਪਿੰਡ ਤੋਂ ਉਸ ਟਾਈਮ ਕਿਹਾ ਜਾਂਦਾ ਕਿ 1.5 ਕਿਲੋਮੀਟਰ ਸਾਈਡ ਤੇ ਸੀ। ਹੁਣ ਵੀ ਮੈਪ ਦੇ ਉੱਪਰ ਜੇ ਤੁਸੀਂ ਦੇਖੋਗੇ, ਇੱਕ ਜਗ੍ਹਾ ਖੇਤਾਂ ਦੇ ਵਿੱਚ, ਉਸ ਗੁਰਦੁਆਰੇ ਦਾ ਨਾਂ ਐਮਏ ਸਾਹਿਬ ਆ। ਤੇ ਗੰਗੂ ਉੱਥੇ ਉਹਨਾਂ ਨੂੰ ਲੈ ਜਾਂਦਾ। ਉੱਥੇ ਜੰਗਲ ਦੇ ਵਿੱਚ ਇੱਕ ਕੁਟੀਆ ਬਣੀ ਸੀ ਤੇ ਜਿਹੜੀ ਕੁਟੀਆ ਇੱਕ ਕਿਸੇ ਪੀਰ ਫਕੀਰ ਦੀ ਸੀਗੀ, ਤੇ ਉਸ ਕੁਟੀਆ 'ਚ ਉਹਨਾਂ ਨੂੰ ਬਿਠਾ ਕੇ ਮਾਤਾ ਗੁਜ਼ਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਗੰਗੂ ਚਲਾ ਜਾਂਦਾ ਆਪਦੇ ਪਿੰਡ ਦੇਖਣ ਕਿ ਕਿਤੇ ਵੀ ਪੁਲਿਸ ਨੇ ਜਾਂ ਫੌਜ ਨੇ ਸਾਡੇ ਪਿੰਡ ਨੂੰ ਘੇਰਾ ਤਾਂ ਨਹੀਂ ਪਾਇਆ ਹੋਇਆ। ਉਸ ਤੋਂ ਬਾਅਦ ਕਿਹਾ ਜਾਂਦਾ ਕਿ ਮਾਤਾ ਗੁਜ਼ਰੀ ਨੂੰ ਬੈਠਿਆਂ ਨੂੰ ਸ਼ਾਮ ਹੋ ਗਈ ਸੀ, ਉੱਥੇ ਤਾਰੇ ਨਿਕਲ ਆਏ ਸੀ ਤੇ ਜਿਹੜੀ ਉਹਨਾਂ ਨੇ ਪ੍ਰਸ਼ਾਦਾ ਛਕਿਆ ਹੋਇਆ ਸੀ ਨਾ, ਉਹ 8 ਪੋਹ ਦੀ ਰਾਤ ਦਾ ਛਕਿਆ ਸੀ ਕਾਇਨੌਰ ਛੱਪੜ ਦੇ ਕੰਢੇ ਤੇ, ਤੇ 9 ਪੋਹ ਦੀ ਜਿਹੜੀ ਸ਼ਾਮ ਹੋ ਚੁੱਕੀ ਸੀ। ਜਦੋਂ ਉਹ ਫਕੀਰ ਉੱਥੇ ਪਹੁੰਚਦਾ ਜਿਹੜਾ ਕੁਟੀਆ ਦਾ, ਜਿਸ ਦੀ ਕੁਟੀਆ ਸੀ ਉਹ, ਤੇ ਉਹ ਮਾਤਾ ਗੁਜ਼ਰੀ ਨੂੰ ਪੁੱਛਦਾ, ਤੁਸੀਂ ਕੌਣ ਹੋ ਤੇ ਇੱਥੇ ਕਿਵੇਂ ਆਏ ਹੋ? ਤੇ ਮਾਤਾ ਗੁਜ਼ਰੀ ਦੇ ਮੂੰਹੋਂ ਸਹਿ ਸੁਭਾਅ ਇੱਕੋ ਸ਼ਬਦ ਨਿਕਲਦਾ, ਕਹਿੰਦੀ ਅਸੀਂ ਤਾਂ ਐਵੇਂ ਹੀ ਇੱਥੇ ਆ ਗਏ। ਤੇ ਉਸ ਗੁਰਦੁਆਰੇ ਦਾ ਨਾਂ ਅੱਜ ਵੀ ਐਵੇਂ ਸਾਹਿਬ ਆ। ਤੁਸੀਂ ਦਰਸ਼ਨ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਹੈਗਾ ਸਹੇੜੀ ਪਿੰਡ ਦੇ ਬਾਹਰ-ਬਾਹਰ ਆ ਖੇਤਾਂ 'ਚ। ਉੱਥੋਂ ਫਿਰ ਜਦੋਂ ਹਨੇਰਾ ਹੋ ਜਾਂਦਾ, ਤਾਰੇ ਨਿਕਲੇ ਆਉਂਦੇ, ਉਸ ਤੋਂ ਬਾਅਦ ਗੰਗੂ ਉਹਨਾਂ ਨੂੰ ਲੈ ਕੇ ਆਪਣੇ ਘਰੇ ਜਾਂਦਾ। ਤੇ ਜਿਹੜਾ ਗੰਗੂ ਦਾ ਘਰ ਆ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਅਟਕ ਸਾਹਿਬ। ਉੱਥੇ ਪਹਿਲੀ ਰਾਤ ਮਾਤਾ ਜੀ ਹੈ ਜਿਹੜੀ ਇੱਕ ਘਰ ਦੇ ਵਿੱਚ ਇੱਕ ਮੰਜੇ ਤੇ ਗੁਜ਼ਾਰਦੇ ਆ। ਤੇ ਗੰਗੂ ਦੇ ਘਰ ਜਦੋਂ ਰਾਤ ਕੱਟਦੇ ਆ ਤੇ ਉਸ ਰਾਤ ਗੰਗੂ ਕੀ ਕਰਦਾ, ਉਹਨਾਂ ਦੀ ਜਿਹੜੀ ਮੋਹਰਾਂ ਵਾਲੀ ਇੱਕ ਪੋਟਲੀ ਜਾਂ ਗਠੜੀ ਕਹਿ ਲਓ, ਉਹ ਚੋਰੀ ਕਰ ਲੈਂਦਾ। ਚੋਰੀ ਕਰਕੇ ਉਹਨਾਂ ਨੂੰ ਕਿਤੇ ਜਾ ਕੇ ਦੱਬ ਦਿੰਦਾ ਹੈ। ਤੇ ਅਗਲੇ ਦਿਨ ਮਾਤਾ ਜੀ ਨੂੰ ਕਹਿੰਦਾ ਕਿ ਮਾਤਾ ਜੀ, ਤੁਹਾਡੀ ਸਮਾਨ ਕਿੱਥੇ ਗਿਆ? ਮਾਤਾ ਜੀ ਕਹਿੰਦੇ ਚੋਰੀ ਹੋ ਗਿਆ। ਤੇ ਗੰਗੂ ਬਾਹਰ ਜਾ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ। ਤੇ ਮਾਤਾ ਜੀ ਉਹਨੂੰ ਬੁਲਾਉਂਦੇ ਆ, ਕਹਿੰਦੇ ਕੋਈ ਗੱਲ ਨਹੀਂ, ਜੇ ਮੋਹਰਾਂ ਚੋਰੀ ਹੋ ਗਈਆਂ ਤਾਂ ਕੋਈ ਗੱਲ ਨਹੀਂ, ਪਰ ਤੂੰ ਰੌਲਾ ਨਾ ਪਾ, ਕਿਉਂਕਿ ਹਾਲਾਤ ਠੀਕ ਨਹੀਂ ਚੱਲ ਰਹੇ। ਤੇ ਪਰ ਉਹ ਫਿਰ ਵੀ ਰੌਲਾ ਪਾਉਂਦਾ ਤੇ ਮਾਤਾ ਜੀ ਉਹਨੂੰ ਕਹਿੰਦੇ ਆ, ਜੇ ਮੋਹਰਾਂ ਚਾਹੀਦੀਆਂ ਹੋਰ ਲੈ ਲਾ ਤੂੰ, ਮੈਨੂੰ ਪਤਾ ਕਹਿੰਦੀ ਜਿਹਨੇ ਚੱਕੀਆਂ। ਇਸ ਗੱਲ ਤੋਂ ਗੁੱਸੇ ਹੋ ਜਾਂਦਾ। ਗੁੱਸੇ ਹੋ ਕੇ ਉਹ ਜਾਂਦਾ ਪਿੰਡ ਦਾ ਜਿਹੜਾ ਉਸ ਦਾ ਸਰਪੰਚ ਕਹਿ ਲਓ, ਹਾਂ ਸਰਪੰਚ, ਅੱਜ ਦੇ ਹਿਸਾਬ ਨਾਲ ਸਰਪੰਚ ਕਹਿ ਲਓ, ਜਿਹੜਾ ਪਿੰਡ ਦਾ ਮੋਹਤਬਾਰ ਬੰਦਾ ਸੀ ਸਹੇੜੀ ਪਿੰਡ ਦਾ, ਉਹਨੂੰ ਜਾ ਕੇ ਦੱਸਦਾ ਕਿ ਮੇਰੇ ਘਰੇ ਇਦਾਂ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਂ ਤੇ ਉਹਨਾਂ ਦੇ ਜਿਹੜੇ ਪੁੱਤਰ ਆ ਉਹ ਲੁਕੇ ਹੋਏ ਆ।
ਤੇ ਉਹ ਬੰਦਾ ਜਿਹੜਾ ਪਿੰਡ ਦਾ ਮੋਹਤਬਾਰ ਸੀਗਾ, ਉਹ ਗੰਗੂ ਦੇ ਘਰ ਨੂੰ ਪਹਿਰੇ ਤੇ ਬਿਠਾ ਦਿੰਦਾ। ਗੰਗੂ ਦੇ ਘਰ ਦੇ ਉੱਤੇ ਪਹਿਰਾ ਬਿਠਾ ਕੇ ਆਪਦੇ ਬੰਦਿਆਂ ਦਾ, ਤੇ ਆਪ ਗੰਗੂ ਦੇ ਨਾਲ ਉਹ ਚਲਾ ਜਾਂਦਾ ਮੋਰਿੰਡੇ ਥਾਣੇ ਦੇ ਅੰਦਰ। ਮੋਰਿੰਡੇ ਥਾਣੇ ਦੇ ਅੰਦਰ ਦੋ ਜਿਹੜੇ ਇਤਿਹਾਸ 'ਚ ਨਾਂ ਆਉਂਦਾ ਹੈ, ਗਾਨੀ ਖਾਂ ਤੇ ਮਾਨੀ ਖਾਂ, ਉਹਨਾਂ ਨੂੰ ਸੱਦ ਲਿਆਉਂਦੇ। ਜਾਨੀ ਖਾਂ ਤੇ ਮਾਨੀ ਖਾਂ ਆ ਜਾਂਦੇ ਆ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ। 10 ਪੋਹ ਦਾ ਦਿਨ ਚੜ੍ਹ ਚੁੱਕਿਆ, 9 ਪੋਹ ਦੀ ਰਾਤ ਮਾਤਾ ਗੁਜ਼ਰੀ ਜੀ ਜਿਹੜਾ ਗੰਗੂ ਦੇ ਘਰੇ ਗੁਜ਼ਾਰ ਚੁੱਕੇ ਆ, ਤੇ 10 ਪੋਹ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਤਿਹਾਸਕਾਰਾਂ ਨੇ ਉੱਥੇ ਇੱਕ ਰਥ ਵੀ ਬਣਾਇਆ ਹੋਇਆ, ਕਹਿੰਦੇ ਜੀ ਉਹਨਾਂ ਨੂੰ ਰਥ ਤੇ ਲੈ ਕੇ ਗਏ ਸੀ। ਬਟ ਕੁਝ ਇਤਿਹਾਸਕਾਰਾਂ ਨੂੰ, ਜਿਵੇਂ ਆਪਾਂ ਜੇ ਦੁੰਨਾ ਸਿੰਘ ਹੰਡੂਰੀਆ ਦੀ ਇੱਕ ਹੈਗੀ ਆ ਕਿਤਾਬ ਬ੍ਰਿਜ ਭਾਸ਼ਾ ਦੇ ਵਿੱਚ, ਕਥਾ ਗੁਰਸੂਤਨ ਕੀ, ਉਹਨਾਂ ਨੇ ਲਿਖਿਆ ਹੱਥ ਕੜੀਆਂ ਲਾ ਕੇ ਪੈਦਲ ਉਹਨਾਂ ਨੂੰ ਮੋਰਿੰਡੇ ਤੱਕ ਲਿਜਾਇਆ ਗਿਆ। ਤੇ ਉਹ ਮੋਰਿੰਡੇ ਥਾਣੇ 'ਚ ਜਦੋਂ ਪਹੁੰਚਦੇ ਆ, ਉਸ ਰਾਤ ਉਹਨਾਂ ਨੂੰ ਹਵਾਲਾਤ 'ਚ ਬੰਦ ਰੱਖਿਆ ਜਾਂਦਾ। ਫਰਸ਼ ਦੇ ਉੱਤੇ ਰਾਤ ਕੱਟਦੇ ਆ, ਠੰਡੀ ਫਰਸ਼ ਤੇ। ਉਹਨਾਂ ਨੂੰ ਕੋਈ ਕੱਪੜਾ ਨਹੀਂ ਦਿੱਤਾ ਜਾਂਦਾ ਤੇ ਨਾ ਉਸ ਰਾਤ ਉਹਨਾਂ ਨੂੰ ਕੁਝ ਖਾਣ ਨੂੰ ਦਿੱਤਾ ਜਾਂਦਾ। ਪ੍ਰਸ਼ਾਦਾ ਉਹਨਾਂ ਨੇ ਛਕਿਆ 8 ਪੋਹ ਨੂੰ ਗੰਗੂ ਦੇ ਘਰੇ, ਸੌਰੀ, 9 ਪੋਹ ਨੂੰ, 9 ਪੋਹ ਨੂੰ ਗੰਗੂ ਦੇ ਘਰੇ ਪ੍ਰਸ਼ਾਦਾ ਛਕਿਆ ਤੇ 10 ਪੋਹ ਦੀ ਰਾਤ ਉਹ ਕੱਟਦੇ ਆ ਮੋਰਿੰਡੇ ਕੋਤਵਾਲੀ ਦੇ ਵਿੱਚ। ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਉਹ ਜੇਲ੍ਹ ਵੀ ਸਲਾਮਤ ਆ ਤੇ ਜੇਲ੍ਹ ਦਾ ਦਰਵਾਜ਼ਾ ਵੀ ਉਹੀ ਆ ਜਿਹੜਾ ਉਸ ਟਾਈਮ ਰੀਅਲ ਦੇ ਵਿੱਚ ਸੀ, ਉਹ ਸ਼ਾਇਦ ਤੋੜਿਆ ਨਹੀਂ ਗਿਆ। ਬਾਕੀ ਬਹੁਤ ਨਿਸ਼ਾਨੀਆਂ ਜਿਹੜੀਆਂ ਇਤਿਹਾਸ ਦੇ ਵਿੱਚ ਸਾਡੇ ਕਾਰ ਸੇਵਾ ਵਾਲਿਆਂ ਨੇ ਮਿਟਾ ਦਿੱਤੀਆਂ, ਜਿਵੇਂ ਚਮਕੌਰ ਦੀ ਗੜ੍ਹੀ ਸੀ, ਉਹਦੀਆਂ ਪੁਰਾਣੀਆਂ ਫੋਟੋਆਂ ਵੀ ਹਾਲੇ ਤੱਕ ਹੈਗੀਆਂ, ਉਹ ਕਾਰ ਸੇਵਾ ਦੇ ਨਾਂ ਤੇ ਢਾਹ ਕੇ ਉੱਥੇ ਗੁਰਦੁਆਰਾ ਬਣਾਇਆ ਗਿਆ, ਬਟ ਕੋਤਵਾਲੀ ਸਾਹਿਬ ਹਾਲੇ ਸਲਾਮਤ ਹੈ। ਤੇ ਉਸ ਤੋਂ ਬਾਅਦ ਜਿਹੜੀ 10 ਪੋਹ ਦੀ ਰਾਤ ਉਹ ਗੁਜ਼ਾਰਦੇ ਆ ਮੋਰਿੰਡੇ ਥਾਣੇ ਕੋਤਵਾਲੀ ਦੇ ਵਿੱਚ, ਤੇ 11 ਪੋਹ ਚੜ੍ਹਿਆ ਹੁੰਦਾ ਹੈ। 11 ਪੋਹ ਜਦੋਂ ਚੜ੍ਹਦਾ ਹੈ ਤੇ ਵਜ਼ੀਰ ਖਾਂ ਆਪਦੀ ਜਿਹੜੇ ਸਿਪਾਹੀ ਆ ਉਹਨਾਂ ਨੂੰ ਭੇਜ ਦਿੰਦਾ, ਕਿਉਂਕਿ ਵਜ਼ੀਰ ਖਾਂ ਨੂੰ ਇੱਕ ਖਬਰ ਭੇਜ ਦਿੱਤੀ ਜਾਂਦੀ ਆ ਕਿ ਮੋਰਿੰਡੇ ਥਾਣੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਮਾਂ ਤੇ ਉਹਦੇ ਪੁੱਤਰ ਆ ਉਹ ਹੈਗੇ ਆ, ਤੁਸੀਂ ਆ ਕੇ ਇੱਥੋਂ ਲੈ ਜਾਓ। ਉੱਥੇ ਵੀ ਕਈਆਂ ਨੇ ਲਿਖਿਆ ਕਿ ਉੱਥੋਂ ਰਥ ਤੇ ਲਿਜਾਇਆ ਗਿਆ। ਗੁਰਦੁਆਰਾ ਸਾਹਿਬ ਵੀ ਸਰਹੰਦ ਦੇ ਵਿੱਚ ਇੱਕ ਬਣਿਆ ਹੋਇਆ, ਕਹਿੰਦੇ ਰਥ ਸਾਹਿਬ ਵੀ ਇੱਥੋਂ ਤੱਕ ਉਹ ਰਥ ਤੇ ਆਏ ਸੀ, ਪਰ ਨਹੀਂ, ਇਤਿਹਾਸ 'ਚ ਇੱਥੋਂ ਤੱਕ ਜ਼ਿਕਰ ਮਿਲਦਾ। ਵੈਸੇ ਵੀ ਆਪਾਂ ਵੀ ਇਹ ਗੱਲ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਰਥਾਂ ਦੇ ਉੱਤੇ ਰਾਜੇ ਮਹਾਰਾਜਿਆਂ ਦੀਆਂ ਸਵਾਰੀਆਂ ਜਾਂਦੀਆਂ ਹੁੰਦੀਆਂ, ਜਿਹੜੇ ਕੈਦੀ ਹੋਣ ਨਾ, ਕੈਦੀਆਂ ਨੂੰ ਕਦੇ ਰਥਾਂ 'ਚ ਨਹੀਂ ਲਿਜਾਇਆ ਜਾਂਦਾ। ਉਹਨਾਂ ਨੂੰ ਕਹਿੰਦੇ ਲਿਜਾਇਆ ਕਿਵੇਂ ਗਿਆ ਸੀ? ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਬੰਨ੍ਹ ਕੇ ਨਾ, ਬੋਰੀਆਂ ਦੇ ਮੂੰਹ ਬੰਨ੍ਹ ਕੇ ਇੱਕ ਖੱਚਰ ਦੇ ਉੱਤੇ ਇੱਕ ਸਾਈਡ ਲਮਕਾਇਆ ਗਿਆ, ਇੱਕ ਸਾਈਡ ਇੱਧਰ ਲਮਕਾਇਆ ਗਿਆ, ਦੋਨੋਂ ਸਾਈਡ, ਤੇ ਮਾਤਾ ਗੁਜ਼ਰੀ ਦੇ ਹੱਥ ਬੰਨ੍ਹ ਕੇ ਉਹਨਾਂ ਨੂੰ ਖੱਚਰ ਦੇ ਪਿੱਛੇ ਬੰਨ੍ਹਿਆ ਗਿਆ, ਤਾਂ ਕਿ ਜਿਹੜੀ ਖੱਚਰ ਤੇਜ਼ ਤੁਰੂਗੀ ਤੇ ਮਾਤਾ ਜੀ ਨੂੰ ਓਨਾ ਤੇਜ਼ ਤੁਰਨਾ ਪਊਗਾ 81 ਸਾਲ ਦੀ ਉਮਰ ਦੇ ਵਿੱਚ। ਤੇ ਉਸ ਤੋਂ ਬਾਅਦ ਉਹ ਸਰਹੰਦ ਜਿਹੜਾ ਪਹੁੰਚਦੇ ਆ। ਜਦੋਂ ਸਰਹੰਦ ਪਹੁੰਚਦੇ ਆ ਤੇ ਦਿਨ ਉੱਤੇ ਹੁੰਦਾ 11 ਪੋਹ। 11 ਪੋਹ ਨੂੰ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਭੇਜ ਦਿੱਤਾ ਜਾਂਦਾ। ਅਸਲ ਦੇ ਵਿੱਚ ਠੰਡਾ ਬੁਰਜ ਹੈ ਕੀ ਸੀ?
ਇੱਕ ਹੰਸਲਾ ਨਦੀ ਸੀਗੀ ਸਰਹੰਦ ਦੇ ਅੰਦਰ, ਹੁਣ ਵੀ ਗੁਰਦੁਆਰੇ ਦੇ ਪਿੱਛੇ ਇੱਕ ਚੋਅ ਜਿਹੀ ਬਣ ਕੇ ਰਹਿ ਗਈ ਹੈ, ਕਿਸੇ ਟਾਈਮ ਉਹ ਬਹੁਤ ਵੱਡੀ ਨਦੀ ਸੀ। ਤੇ ਨਦੀ ਦੇ ਕਿਨਾਰੇ ਤੇ ਇੱਕ ਬੁਰਜ ਸੀ, ਇੱਕ ਇਮਾਰਤ ਸੀ ਤਿੰਨ ਮੰਜ਼ਲੀ। ਤੇ ਉਹ ਇਮਾਰਤ ਆਪਣੇ ਲਈ ਬਣਾਈ ਸੀ ਵਜ਼ੀਰ ਖਾਨ ਨੇ ਗਰਮੀਆਂ ਲਈ, ਜਿਹਨੂੰ ਆਪਾਂ ਗਰਮੀਆਂ ਦੀ ਰਿਹਾਇਸ਼ਗਾਹ ਕਹਿ ਸਕਦੇ ਹਾਂ। ਜਦੋਂ ਗਰਮੀਆਂ ਜ਼ਿਆਦਾ ਹੁੰਦੀਆਂ ਸੀ ਤੇ ਉਹ ਰਿਹਾਇਸ਼ ਸੀ, ਕਿਉਂਕਿ ਉੱਥੇ ਠੰਡੀ ਹਵਾ ਆਉਂਦੀ ਸੀ, ਕਿਉਂਕਿ ਨਦੀ ਚੋਂ ਜਦੋਂ ਹਵਾਵਾਂ ਉੱਠਦੀਆਂ ਸੀ, ਬਹੁਤ ਠੰਡੀਆਂ ਹੁੰਦੀਆਂ ਸੀ। ਇਸ ਕਰਕੇ ਉੱਥੇ ਜੂਨ ਜੁਲਾਈ ਦੇ ਮਹੀਨੇ ਵੀ ਠੰਡ ਲੱਗਦੀ ਹੁੰਦੀ ਸੀ। ਉਸ ਜਗ੍ਹਾ ਦੇ ਉੱਤੇ ਆਰਾਮ ਕਰਿਆ ਕਰਦਾ ਸੀ ਜਿਹੜਾ ਵਜ਼ੀਰ ਖਾਨ ਸੀ, ਇਸ ਕਰਕੇ ਉਹਨੂੰ ਠੰਡਾ ਬੁਰਜ ਕਿਹਾ ਜਾਂਦਾ ਸੀ। ਉੱਥੇ ਉਹਨਾਂ ਨੂੰ ਕੈਦ ਕਰ ਦਿੱਤਾ ਜਾਂਦਾ ਤੇ 11 ਤਰੀਕ ਨੂੰ ਪਹਿਲੀ ਪੇਸ਼ੀ ਉਹਨਾਂ ਦੀ ਜਿਹੜੀ ਉੱਥੇ ਪੈਂਦੀ ਆ ਤੇ ਸਵਾਲ ਜਵਾਬ ਹੁੰਦੇ ਆ, ਫਿਰ ਵਾਪਸ ਭੇਜ ਦਿੱਤੇ ਜਾਂਦੇ ਆ। ਤੇ 12 ਪੋਹ ਨੂੰ ਉਹਨਾਂ ਦੀ ਫਿਰ ਦੂਜੀ ਪੇਸ਼ੀ ਪੈਂਦੀ ਆ ਤੇ ਦੋ ਰਾਤਾਂ ਜਿਹੜੀਆਂ ਉਹ ਠੰਡੇ ਬੁਰਜ 'ਚ ਗੁਜ਼ਾਰਦੇ ਆ, 11 ਪੋਹ ਦੀ ਤੇ 12 ਪੋਹ ਦੀ। ਤੇ 13 ਪੋਹ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਨੀਹਾਂ 'ਚ ਚਿਣ ਕੇ। ਪਰ ਕੱਲਾ ਨੀਹਾਂ 'ਚ ਨਹੀਂ ਚਿਣਿਆ ਗਿਆ। ਜੇ ਇਤਿਹਾਸ ਅਸੀਂ ਪੜ੍ਹਾਂਗੇ ਨਾ, ਬੜੇ ਤਸੀਹੇ ਦਿੱਤੇ ਗਏ ਸੀ ਉਹਨਾਂ ਨੂੰ, ਉਹਨਾਂ ਨੂੰ ਜ਼ਿਬਾ ਕੀਤਾ ਗਿਆ ਸੀਗਾ ਦੀਵਾਰਾਂ ਢਹਿਣ ਤੋਂ ਬਾਅਦ। ਇਹ ਸਾਰੀ ਗੱਲਬਾਤ ਆਪਾਂ ਨਾ ਇੱਕ ਹੋਰ ਵੀਡੀਓ ਵੱਖਰੀ ਬਣਾਵਾਂਗੇ ਕਿ ਉਹਨਾਂ ਨੂੰ ਤਸੀਹੇ ਕਿਹੜੇ-ਕਿਹੜੇ ਦਿੱਤੇ ਗਏ ਸੀ ਤੇ ਉਹਨਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਕਿੰਨੇ ਮਿੰਟ ਤੱਕ ਲੱਗੇ ਸੀ ਉਹਨਾਂ ਦੀ ਜਾਨ ਨਿਕਲਣ ਦੇ ਵਿੱਚ। ਇਹ ਸਾਰਾ ਕੁਝ ਆਪਾਂ ਨੂੰ ਰਿਕਾਰਡਾਂ ਦੇ ਵਿੱਚ, ਜੇ ਅਸੀਂ ਪੁਰਾਣਾ ਇਤਿਹਾਸ ਪੜ੍ਹਦੇ ਹਾਂ, ਬੰਸਾਵਲੀ ਪੜ੍ਹਦੇ ਹਾਂ ਜਾਂ ਕਥਾ ਗੁਰੂ ਸੂਤਨ ਕੀ ਪੜ੍ਹਦੇ ਹਾਂ ਜਾਂ ਆਪਾਂ ਡਾਕਟਰ ਗੰਡਾ ਸਿੰਘ ਦਾ ਇਤਿਹਾਸ ਪੜ੍ਹਦੇ ਹਾਂ ਸਾਕਾ ਸਰਹੰਦ, ਤੇ ਬੜੀਆਂ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਨਿਕਲ ਕੇ ਆਉਂਦੀਆਂ। ਸੋ ਇਹ ਸੀਗਾ ਸਿਰਫ ਇੱਕ ਉਹਨਾਂ ਦਾ ਸਫ਼ਰ ਦਾ ਇਤਿਹਾਸ ਕਿ ਉਹਨਾਂ ਨੇ ਜਿਵੇਂ 7 ਪੋਹ ਦੀ ਰਾਤ ਕੁੰਮੇ ਮਾਸ਼ਕੀ ਦੀ ਝੁੱਗੀ 'ਚ ਕੱਟੀ ਸੀ, 8 ਪੋਹ ਦੀ ਰਾਤ ਉਹਨਾਂ ਨੇ ਕੱਟੀ ਸੀ ਕਾਇਨੌਰ ਪਿੰਡ ਛੱਪੜ ਦੇ ਕਿਨਾਰੇ, ਤੇ 9 ਪੋਹ ਦੀ ਰਾਤ ਗੰਗੂ ਦੇ ਘਰੇ, ਤੇ 10 ਪੋਹ ਦੀ ਰਾਤ ਆਪਣਾ ਕੋਤਵਾਲੀ ਮੋਰਿੰਡੇ, 11 ਪੋਹ ਤੇ 12 ਪੋਹ ਦੋ ਰਾਤਾਂ ਠੰਡੇ ਬੁਰਜ ਦੇ ਵਿੱਚ, ਤੇ 13 ਪੋਹ ਨੂੰ ਸ਼ਹੀਦੀ। ਸੋ ਬਹੁਤ ਜਲਦ ਆਪਾਂ ਜਿਹੜੀ ਹੁਣ ਅਗਲੀ ਵੀਡੀਓ ਬਣਾਵਾਂਗੇ ਨਾ, ਉਹ ਉਹਨਾਂ ਦੇ ਤਸੀਹਿਆਂ ਦੇ ਉੱਤੇ ਬਣਾਵਾਂਗੇ ਕਿ ਕਿਹੜੇ-ਕਿਹੜੇ ਤਸੀਹੇ ਦਿੱਤੇ ਤੇ ਕਿਹੜੇ-ਕਿਹੜੇ ਜਵਾਬ ਤੇ ਸਵਾਲ ਆ ਜਿਹੜੇ ਕਚਹਿਰੀ ਦੇ ਵਿੱਚ ਹੋਏ ਸੀ ਜਦੋਂ ਉਹਨਾਂ ਦੀ ਪੇਸ਼ੀ ਪਈ ਸੀ, ਤੇ ਉਹਨਾਂ ਤੇ ਜ਼ੁਲਮ ਵੀ ਨਹੀਂ ਸੀ ਸਾਬਤ ਹੋਇਆ, ਫਿਰ ਕਿਵੇਂ ਸਜ਼ਾ ਦਿੱਤੀ ਗਈ। ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਤੇ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਤੇ ਜੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।